ਗੁਰੂ ਨਾਨਕ ਸਾਹਿਬ ਵੇਲੇ ਇੱਕ ਸਿੱਖ ਹੋਇਆ ਜਿਹਦਾ ਨਾਮ ਸੀ ਭਾਈ ਤਾਰੂ ਪੋਪਟ। ਜਦੋਂ ਇਹ ਛੋਟੀ ਜੀ ਉਮਰ ਦਾ ਬਾਲਕ ਸੀ ਨਾ ਤਾਰੂ ਪੋਪਟ, ਤੇ ਇੱਕ ਦਿਨ ਇਹਦੀ ਮਾਂ ਨੇ ਇਹਨੂੰ ਸ਼ਬਦ ਆਖਿਆ ਵੀ ਪੁੱਤ, ਤੂੰ ਚੁੱਲ੍ਹੇ ਵਿੱਚ ਅੱਗ ਬਾਲ, ਆਪਾਂ ਪ੍ਰਸ਼ਾਦ ਪਾਣੀ ਤਿਆਰ ਕਰਦੇ ਆਂ, ਤੇ ਤੂੰ ਜਿੰਨੇ ਸਮੇਂ ਵਿੱਚ ਅੱਗ ਬਾਲੇਂਗਾ ਮੈਂ ਥੋੜਾ ਜਿਹਾ ਵਿਹੜੇ ਵਿੱਚ ਕੰਮ ਮੁਕਾ ਕੇ ਆ ਜਾਨੀ ਹੈ। ਮਾਂ ਵਿਹੜੇ ਵਿੱਚ ਕੰਮ ਕਰਦੀ ਰਹੀ ਔਰ ਜਦੋਂ ਮਾਂ ਕੰਮ ਕਰਕੇ ਵਿਹੜੇ ਵਿੱਚੋਂ ਚੌਂਕੇ ਤੇ ਆਈ ਤੇ ਆ ਕੇ ਇੱਕ ਗੱਲ ਵੇਖੀ ਵੀ ਤਾਰੂ ਪੋਪਟ ਜਿਹੜਾ ਇਹ ਬੱਚਾ ਹੈ, ਉਹਦੇ ਤੋਂ ਅੱਗ ਹਜੇ ਬਲੀ ਨਹੀਂ। ਤੇ ਮਾਂ ਨੇ ਇੱਕ ਬਚਨ ਆਖਿਆ ਵੀ ਪੁੱਤ, ਤੈਨੂੰ ਤੇ ਅੱਗ ਵੀ ਨਹੀਂ ਮਚਾਉਣੀ ਆਉਂਦੀ। ਉਹਨੇ ਪੁੱਛਿਆ, ਮਾਂ ਕਿਉਂ? ਉਹ ਮੋਟੀਆਂ ਲੱਕੜਾਂ ਨੂੰ ਅੱਗ ਲਾ ਰਿਹਾ ਸੀ। ਤੇ ਮਾਂ ਨੇ ਇੱਕ ਗੱਲ ਸਮਝਾਈ ਵੀ ਪਹਿਲਾਂ ਪੁੱਤ ਬਰੀਕ ਲੱਕੜਾਂ ਤੋੜ ਕੇ ਤੇ ਬਰੀਕ ਲੱਕੜਾਂ ਨੂੰ ਅੱਗ ਲਾ ਕੇ ਫਿਰ ਮੋਟੇ ਟਾਹਣਿਆਂ ਨੂੰ, ਮੋਟੀਆਂ ਲੱਕੜਾਂ ਨੂੰ ਅੱਗ ਲੱਗਦੀ ਹੈ। ਜਦੋਂ ਮਾਂ ਨੇ ਇਹ ਗੱਲ ਸਮਝਾਈ ਤੇ ਉਹ ਬੱਚੇ ਦੇ ਮਨ ਵਿੱਚ ਇੱਥੋਂ ਬੜਾ ਵੱਡਾ ਅਸਰ ਹੋ ਗਿਆ। ਉਹਨੇ ਇੱਕ ਗੱਲ ਆਖੀ, ਕਹਿਣ ਲੱਗਿਆ, ਮਾਂ ਮੈਨੂੰ ਗੁਰੂ ਕੋਲ ਲੈ ਕੇ ਚੱਲ। ਸੱਚ ਇਹ ਹੈ, ਜੇ ਅੱਗ ਬਾਲਣ ਲੱਗਿਆਂ ਕਈ ਵਾਰੀ ਛੋਟੀਆਂ ਲੱਕੜਾਂ ਨੂੰ ਅੱਗ ਪਹਿਲਾਂ ਲਾਈ ਦੀ ਹੈ, ਹੋ ਸਕਦਾ ਮੌਤ ਦਾ ਸੁਨੇਹਾ ਵੀ ਨਿੱਕੜੀ ਉਮਰੇ ਪਹਿਲਾਂ ਆ ਜਾਏ। ਯਾਦ ਰੱਖਿਓ, ਉਸ ਵੇਲੇ ਉਸ ਬੱਚੇ ਨੇ ਬਾਅਦ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਦਰ ਤੋਂ ਰੱਬੀ ਬੰਦਗੀ ਦਾ ਉਪਦੇਸ਼ ਲੈ ਕੇ ਔਰ ਗੁਰੂ ਦਾ ਪੱਲਾ ਪਕੜ ਕੇ ਆਪਣਾ ਜੀਵਨ ਸਵਾਰਿਆ ਸੀ। ਇਹ ਤੇ ਗੁਰੂ ਬਾਣੀ ਵਿੱਚ ਆਖਦੇ ਹੀ ਹੈ ਨਾ ਵੀ ਬਾਰੇ ਬੁੱਢੇ ਤਰੁਣੇ ਭਈ ਹੈ, ਸਭ ਹੂੰ ਜਮ ਲੈ ਦਈ ਹੈ ਦੇ। ਇਹ ਤੇ ਉਹਦੇ ਵੱਸ ਹੈ ਨਾ ਵੀ ਕਦੋਂ ਕਿਸੇ ਦੀ ਵਾਰੀ, ਕਦੋਂ ਕਦੋਂ ਕਿਹਨੂੰ ਕਿਹਨੂੰ ਬੁਲਾਵਾ ਆਉਣਾ ਹੈ। ਪਰ ਜੀਵ ਫਿਰ ਵੀ ਗੁਰੂ ਕੀ ਟੇਕ ਲੈ ਕੇ ਭਾਣਾ ਮੰਨਦਾ ਹੈ।